ਆ ਚੱਲ ਵੀਡੀਓ ਨੂੰ ਨਹੀਂ ਕੋਈ ਫੋਨ ਤੇ।
ਸੰਗਤ ਦੀ ਸਹੂਲਤ ਵਾਸਤੇ ਇਸ ਜਗ੍ਹਾ ਨੂੰ ਵੱਡਿਆਂ ਕਰ ਰਹੇ ਸੀ, ਤਾਂ ਜੋ ਵੀ ਕਿਸੇ ਦੇ ਦੁੱਖ ਤਕਲੀਫ ਹੈ, ਖੁਸ਼ੀ ਗਮੀ ਦਾ ਕੋਈ ਪ੍ਰੋਗਰਾਮ ਕਰਦੇ ਆ, ਲੰਗਰ ਪ੍ਰਸ਼ਾਦਾ ਪਾਣੀ ਬਣੇ ਤੇ ਸੰਗਤ ਬੜੇ ਹੀ ਆਰਾਮ ਨਾਲ ਸਹਿਜ ਨਾਲ ਪ੍ਰਸ਼ਾਦਾ ਪਾਣੀ ਛਕੇ।
वो गली कब्जा करना चाहते हैं धक्केशाही नाल। मैं बीडीओ साहब के पास दरखास्त भी दिया था। इन लोग को परसों बुलाए, कल बुलाए थे 10 बजे, ये लोग वहाँ नहीं गए।
ਤੇ ਕੱਲ ਸਵੇਰੇ ਗੇਟ ਲੱਗ ਗਿਆ ਸੀ ਜੀ 10-11 ਵਜੇ ਤੱਕ।
ਸਭ ਕਿੰਨਾ ਪੁਰਾਣਾ?
20 ਸਾਲ ਜੀ।
वो तो वो खुद जानते हैं कि मेरा गेट कौन तोड़ा है, वो खुद काम करके दूसरे को फंसा रहे हैं।
ਹੁਣ ਗੇਟ ਦੀ ਥੋੜੀ ਮੁਸ਼ਕਲ ਆ ਰਹੀ ਸੀ, ਕਿਉਂਕਿ ਸਾਨੂੰ ਕਿਸੇ ਨਾ ਕਿਸੇ ਨੂੰ ਠਹਿਰਾਣਾ ਪੈਂਦਾ ਸੀ ਵੀ ਗੁਰੂ ਘਰ ਵੀ ਰੁਕ ਰਾਤ ਨੂੰ, ਕਿਉਂਕਿ ਦੇਖੋ ਗੁਰੂ ਘਰ ਨੂੰ ਕੋਈ ਹੋਰ ਗੇਟ ਨਹੀਂ ਜਾ ਰਿਹਾ। ਅਸੀਂ ਕਿਹਾ ਇੱਥੇ ਗੇਟ ਲੱਗ ਜਾਏਗਾ ਤੇ ਸੰਗਤ ਖੁੱਲੇ ਹੋ ਕੇ ਲੰਗਰ ਪ੍ਰਸ਼ਾਦਾ ਪਾਣੀ ਛਕ ਸਕੇ।
उनके पास बाहर से बंदे बुला के मेरे को डराया धमकाया जा रहा है, इतना तक कि मेरे पाइप सारा तोड़ दिया गया लैटरिन बाथरूम का, और उधर क्या बोलता सेटर पे भी तलवार मारा गया है, तो पैर से मारा गया है।
ਉਹ ਅਸੀਂ ਰੋਕਤਾ, ਵਿੱਚ ਇਹ ਬੰਦਿਆਂ ਦੇ ਬੈਠੇ ਸੀ, ਅਸੀਂ ਕਿਹਾ ਤੁਸੀਂ ਗੇਟ ਨਹੀਂ ਲਾਣਾ। ਇਹਨਾਂ ਨੇ ਸਾਰੀ ਪੰਚਾਇਤ 'ਚ ਕਹਿਤਾ ਅਸੀਂ ਗੇਟ ਨਹੀਂ ਲਾਉਂਦੇ, ਲੇਕਿਨ ਇਹਨਾਂ ਨੇ ਜ਼ੁਬਾਨ ਦੀ ਕੋਈ ਵੈਲਿਊ ਨਹੀਂ ਕੀਤੀ ਹੈਗੀ।
ਪ੍ਰਵਾਸੀ ਹੋ ਕੇ ਸੋਚਦਾ ਵੀ ਅਸੀਂ ਇਹਨਾਂ ਨਾਲ ਧੱਕਾ ਕਰੀ ਜਾਈਏ, ਅਸਲ ਦੇ ਵਿੱਚ ਇਹ ਕਹਿੰਦਾ ਵੀ ਅਸੀਂ ਖੁੱਲਾ ਜੇ ਪਲਾਟ ਛੱਡ ਦਿੱਤਾ ਤੇ ਮੈਂ ਇਹਦੇ ਤੇ ਕਬਜ਼ਾ ਕਰਨਾ।
ਗੁਰਦੁਆਰਾ ਸਾਹਿਬ ਦਾ ਗੇਟ ਪਿੱਛੇ ਆ, ਤੁਸੀਂ ਦੇਖਿਆ ਵੀ ਸ਼ਾਇਦ ਗੇਟ ਲਾ ਕੇ ਇਹਨਾਂ ਨੇ ਅੰਦਰ ਰੱਖ ਲਿਆ, ਨੀਲੇ ਰੰਗ ਦਾ ਗੇਟ, ਸਾਡੇ ਕੋਲ ਵੀਡੀਓ ਪਈ ਆ। ਮੇਨ ਤੇ ਬੂਟੇ ਲੱਗੇ ਹੋਏ ਆ, ਉਹਦੀ ਆੜ 'ਚ ਗੁਰਦੁਆਰਾ ਸਾਹਿਬ ਦਾ ਲੈ ਰਹੇ ਢਲਾਨ ਕਰਕੇ, ਉਹਦੇ ਕਰਕੇ ਗੁਰਦੁਆਰਾ ਸਾਹਿਬ ਦਾ ਮੁੱਦਾ ਬਣਾਇਆ ਜਾ ਰਿਹਾ। ਅਸੀਂ ਖੁਦ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਦੀ ਬੇਅਦਬੀ ਕਿਵੇਂ ਕਰ ਲਾਂਗੇ?
ਅਗਰ ਅਸੀਂ ਇੱਥੇ ਫੁੱਲ ਵੀ ਲਾ ਦਿੰਦੇ ਹਾਂ, ਕੋਈ ਬੂਟੇ ਵੀ ਲਾ ਦਿੰਦੇ ਹਾਂ, ਤਾਂ ਉਹ ਵੀ ਇਹ ਤੋੜ ਕੇ ਸੁੱਟ ਦਿੰਦੇ ਆ। ਗੰਦੇ ਦੇਖੋ ਪੈਪ ਇਹਨਾਂ ਨੇ ਗੁਰੂ ਘਰ ਦੇ ਮੂਹਰੇ ਪਾਈ ਹੋਈ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ ਜਗੀਰਪੁਰ ਰੋਡ ਪੋਡਾ ਕਲੋਨੀ ਦੇ ਵਿੱਚ, ਜਿੱਥੇ ਦੱਸਦੇ ਕਿ ਪੋਡਾ ਕਲੋਨੀ ਦੇ ਵਿੱਚ ਗਲੀ ਨੰਬਰ 3 ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿੱਥੇ ਦੱਸਦੇ ਕਿ ਤਸਵੀਰ ਜਿਹੜੀ ਹੈ ਦਿਖਾ ਦਿੰਦੇ ਆ, ਗੇਟ ਜਿਹੜਾ ਵਾ ਇੱਕ ਪਾਸੇ ਟੁੱਟਿਆ ਪਿਆ ਹੋਇਆ। ਸੋ ਦੱਸਦੇ ਕਿ ਬੇਅਦਬੀ ਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ, ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਇਸ ਥਾਂ ਦੇ ਉੱਤੇ ਗਲੀ ਨੰਬਰ 3 ਦੇ ਵਿੱਚ ਬੇਅਦਬੀ ਹੁੰਦੀ ਹੈ। ਕਾਰਨ ਕੀ ਹੈਗਾ? ਕਿਉਂਕਿ ਇੱਕ ਪਾਸੇ ਦੀ ਜੇਕਰ ਤਸਵੀਰ ਦਿਖਾਈਏ ਤਾਂ ਦੇਖ ਸਕਦੇ ਹੋ ਕਿ ਇੱਕ ਪਲਾਟ ਹੈਗਾ ਵਾ, ਜਿਸ ਪਲਾਟ ਦੇ ਵਿੱਚ ਜਿਹੜਾ ਗੇਟ ਲੱਗਾ ਹੋਇਆ ਸੀਗਾ, ਕਿਉਂਕਿ ਜੇਕਰ ਸਾਹਮਣੇ ਦੀ ਗੱਲ ਕਰੀਏ ਤਾਂ ਸਾਹਮਣੇ ਗੁਰਦੁਆਰਾ ਸਾਹਿਬ ਹੈ ਤੇ ਉਸ ਤੋਂ ਬਾਹਰ ਇਹ ਜਿਹੜਾ ਮੇਨ ਗੇਟ ਹੈ ਇੱਥੇ ਲੱਗਿਆ ਹੁੰਦਾ ਤੇ ਉਸ ਤੋਂ ਬਾਅਦ ਇਸ ਗੇਟ ਨੂੰ ਜਿਹੜਾ ਤੋੜ ਦਿੱਤਾ ਜਾਂਦਾ ਹੈ। ਕਾਰਨ ਕੀ ਹੈਗਾ ਵਾ, ਗੱਲਬਾਤ ਕਰ ਲੈਂਦੇ ਆ। ਗੁਰਦੁਆਰਾ ਮੁਖੀ ਜਿਹੜੇ ਉਹ ਵੀ ਮੌਜੂਦ ਨੇ ਸਾਡੇ ਨਾਲ ਤੇ ਹੋਰ ਇਲਾਕਾ ਨਿਵਾਸੀ ਜਿਹੜੇ ਨੇ ਉਹ ਵੀ ਮੌਜੂਦ ਨੇ, ਜਾਣਕਾਰੀ ਲਵਾਂਗੇ। ਹਾਲਾਂਕਿ ਇੱਕ ਪਾਸੇ ਕਾਗਜ਼ ਪੱਤਰ ਜਿਹੜੇ ਨੇ ਉਹ ਵੀ ਹੱਥਾਂ ਦੇ ਵਿੱਚ ਫੜੇ ਹੋਏ ਨੇ। ਕਾਰਨ ਕੀ ਹੋਇਆ, ਗੇਟ ਕਿੰਦੇ ਵੱਲੋਂ ਭੰਨਿਆ ਗਿਆ, ਕਿੰਦੇ ਵੱਲੋਂ ਤੋੜਿਆ ਗਿਆ, ਉਸ ਤੋਂ ਬਾਅਦ ਕਿੰਦੇ ਵੱਲੋਂ ਇਹ ਕੁਝ ਜਿਹੜਾ ਕੀਤਾ ਗਿਆ, ਸਾਰੀ ਜਾਣਕਾਰੀ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ
ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਕੀ ਹੋਇਆ ਸੀਗਾ ਇਸ ਗਲੀ ਦੇ ਵਿੱਚ? ਗਲੀ ਨੰਬਰ ਕਿੰਨੀ ਹੈ ਟੋਟਲ ਤੇ ਉਸ ਤੋਂ ਬਾਅਦ ਇਹ ਕਿਸ ਥਾਂ ਦੇ ਉੱਤੇ ਮਾਮਲਾ ਹੋਇਆ?
ਇਹ ਪਾਵਨ ਪਵਿੱਤਰ ਸਥਾਨ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ, ਇੱਥੇ 20 ਸਾਲ ਤੋਂ ਸੁਸ਼ੋਭਿਤ ਹੈ। ਇਹ ਭੋਡਾ ਕਲੋਨੀ ਗਲੀ ਨੰਬਰ 3 ਜਗੀਰਪੁਰ ਰੋਡ ਰਾਹੋਂ ਰੋਡ ਦੇ ਸਥਾਪਿਤ ਹੈ ਤੇ ਪਿਛਲੇ 20 ਸਾਲਾਂ ਤੋਂ ਅਸੀਂ ਇੱਥੇ ਝਾੜੂ ਮਦਾਰ ਹਾਂ ਜੀ। ਤੇ ਅਸੀਂ ਸੰਗਤ ਦੀ ਸਹੂਲਤ ਵਾਸਤੇ ਇਸ ਜਗ੍ਹਾ ਨੂੰ ਵੱਡਿਆਂ ਕਰ ਰਹੇ ਸੀ ਤਾਂ ਜੋ ਵੀ ਕਿਸੇ ਦੇ ਦੁੱਖ ਤਕਲੀਫ ਹੈ, ਖੁਸ਼ੀ ਗਮੀ ਦਾ ਕੋਈ ਪ੍ਰੋਗਰਾਮ ਕਰਦੇ ਆ, ਲੰਗਰ ਪ੍ਰਸ਼ਾਦਾ ਪਾਣੀ ਬਣੇ ਤੇ ਸੰਗਤ ਬੜੇ ਹੀ ਆਰਾਮ ਨਾਲ ਸਹਿਜ ਨਾਲ ਪ੍ਰਸ਼ਾਦਾ ਪਾਣੀ ਛਕੇ। ਤੇ ਅਸੀਂ ਸਾਰੀ ਸੰਗਤ ਦੇ ਸਹਿਯੋਗ ਨਾਲ ਕਾਫੀ ਸਮੇਂ ਤੋਂ ਮਾਇਆ 10-10 5-5 ਇਕੱਠੇ ਕਰਕੇ ਸੰਗਤ ਨੇ ਗੇਟ ਲਵਾਇਆ ਜੀ। ਕੱਲ੍ਹ ਦੇ ਸਮੇਂ ਦੇ ਵਿੱਚ ਸਾਡੇ ਇੱਥੇ ਨਾਲ ਹੀ ਹੈਗਾ ਅਰੁਣ, ਮੈਂਬਰ ਪੰਚਾਇਤ ਹੈ, ਜਿਹਨੇ ਪੰਚਾਇਤਾਂ ਨੂੰ ਕਹਿ ਕੇ, ਪ੍ਰਸ਼ਾਸਨ ਨੂੰ ਕਹਿ ਕੇ ਸਾਡੇ ਗੁਰੂ ਘਰ ਦਾ ਗੇਟ ਵੀ ਤੜਾਇਆ, ਸੱਚਖੰਡ ਵਿੱਚ ਸਾਡੇ ਸ਼ੀਸ਼ੇ ਵੀ ਤੜਾਏ ਨੇ ਅਤੇ ਜਿਹੜਾ ਅਰੁਣ ਹੈ ਇਹਨਾਂ ਨੇ ਮੇਰੇ ਤੇ ਮਾਰੂ ਹਮਲੇ ਵੀ ਕਈ ਵਾਰੀ ਕੀਤੇ ਨੇ ਕਿ ਜਦੋਂ ਅਸੀਂ ਆਪਣਾ ਨਗਰ ਕੀਰਤਨ ਕੱਢਦੇ ਸੀ, ਇਹ ਆਪਣੀ ਕੋਈ ਨਾ ਕੋਈ ਟੰਗ ਅੜਾ ਦਿੰਦੇ ਸੀ ਵੀ ਜਿਸ ਨਾਲ ਅਸੀਂ ਬਹੁਤ ਹੀ ਪਰੇਸ਼ਾਨ ਰਹਿੰਦੇ ਹਾਂ।
ਬਿਲਕੁਲ, ਜਿਹੜਾ ਇਹ ਗੇਟ ਹੈ ਬਾਬਾ ਜੀ ਕਦੋਂ ਲਗਾਇਆ ਗਿਆ ਸੀਗਾ ਤੇ ਗੁਰਦੁਆਰਾ ਸਾਹਿਬ ਕਿੰਨਾ ਪੁਰਾਣਾ ਹੋ ਗਿਆ ਵਾ?
ਇਹ ਕੱਲ੍ਹ ਸਵੇਰੇ ਗੇਟ ਲੱਗ ਗਿਆ ਸੀ ਜੀ 10-11 ਵਜੇ ਤੱਕ।
ਗੁਰਦੁਆਰਾ ਸਾਹਿਬ ਕਿੰਨਾ ਪੁਰਾਣਾ?
20 ਸਾਲ ਜੀ।
20 ਸਾਲ ਪੁਰਾਣਾ ਗੁਰਦੁਆਰਾ ਸਾਹਿਬ ਤੇ ਗੇਟ ਕੱਲ ਲਗਾਇਆ ਗਿਆ, ਪਹਿਲਾਂ ਕੋਈ ਗੇਟ ਵਗੈਰਾ ਲੱਗਿਆ ਨਹੀਂ ਸੀਗਾ।
ਗੇਟ ਦੇਖੋ ਜੀ,
ਕੀ ਇਹ ਗਲੀ ਹੈ, ਪਲਾਟ ਹੈ, ਕੀ ਚੀਜ਼ ਹੈ?
ਇਹ ਪਲਾਟ ਹੈਗਾ ਜੀ। ਗੁਰੂ ਘਰ ਦੇ ਵਿੱਚ ਇੰਨੀ ਆਮਦਨ ਨਹੀਂ ਹੈਗੀ ਵੀ ਅਸੀਂ ਯਕਦਮ ਸਾਰੇ ਕਾਰੋਬਾਰ ਕਰ ਦਈਏ। ਜਿੰਨੀ ਸੇਵਾ ਥੋੜੀ ਥੋੜੀ ਅਸੀਂ ਕਰਦੇ ਹਾਂ। ਪਿੱਛੇ ਬਾਥਰੂਮ ਬਣੇ ਨੇ ਜੀ, ਪਿੱਛੇ ਫਿਰ ਮਹਾਰਾਜ ਦਾ ਸਰੂਪ ਦੇ ਥੜੇ ਦੀ ਵੀ ਸੇਵਾ ਹੋਈ ਹੈ। ਹੁਣ ਗੇਟ ਦੀ ਥੋੜੀ ਮੁਸ਼ਕਲ ਆ ਰਹੀ ਸੀ ਕਿਉਂਕਿ ਸਾਨੂੰ ਕਿਸੇ ਨਾ ਕਿਸੇ ਨੂੰ ਠਹਿਰਾਉਣਾ ਪੈਂਦਾ ਸੀ ਵੀ ਗੁਰੂ ਘਰ ਵੀ ਰੁਕ ਰਾਤ ਨੂੰ, ਕਿਉਂਕਿ ਦੇਖੋ ਗੁਰੂ ਘਰ ਨੂੰ ਕੋਈ ਹੋਰ ਗੇਟ ਨਹੀਂ ਜਾ ਰਿਹਾ। ਅਸੀਂ ਕਿਹਾ ਇੱਥੇ ਗੇਟ ਲੱਗ ਜਾਏਗਾ, ਇੱਥੇ ਸੰਗਤ ਖੁੱਲੇ ਹੋ ਕੇ ਲੰਗਰ ਪ੍ਰਸ਼ਾਦਾ ਪਾਣੀ ਛਕ ਸਕੇਗੀ। ਅਸੀਂ ਇਸ ਕਰਕੇ ਸੰਗਤ ਨੇ ਕਿਹਾ ਭਾਈ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਅੱਗੇ ਜਨਮ ਦਿਹਾੜਾ ਆ ਰਿਹਾ ਤੇ ਅਸੀਂ ਇੱਥੇ ਗੇਟ ਲਾਈਏ ਵੀ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਇੱਕ ਉਹਨਾਂ ਦਾ ਜਨਮ ਦਿਹਾੜੇ ਤੇ ਗਿਫਟ ਹੋ ਜਾਂਦਾ। ਇਹ ਸੰਗਤ ਦਾ ਸਹਿਯੋਗ ਸੀ ਜੀ।
ਤੇ ਇਹ ਤੋੜਭੰਨ ਕਿਹਦੇ ਵੱਲੋਂ ਕੀਤੀ ਜਾਂਦੀ, ਕਿਉਂ ਕੀਤੀ ਜਾਂਦੀ ਹੈ?
ਇਹ ਇੱਥੇ ਮੈਂਬਰ ਪੰਚਾਇਤ ਜਿਹੜਾ ਅਰੁਣ ਹੈ ਜੀ ਤੇ ਉਹਦੇ ਨਾਲ ਜਿਹੜੇ ਸਰਪੰਚ ਨੇ ਉਹ ਨੇ ਤੇ ਹੋਰ ਜਿਹੜੇ ਮਾਰੂ ਹਥਿਆਰ ਲੈ ਕੇ ਆਏ ਸੀ ਬੰਦੇ ਜਿਨ੍ਹਾਂ ਦੇ ਮੂੰਹ ਬੰਨੇ ਸੀ ਉਹ ਸੀ।
ਅੱਛਾ, ਜਿਹੜੇ ਤੋੜਭੰਨ ਕਰਨ ਵਾਸਤੇ ਆਉਂਦੇ ਨੇ ਨਕਾਬਪੋਸ਼ ਜਿਹੜਾ ਤੁਸੀਂ ਕਹਿ ਰਹੇ ਹੋ, ਤੇ ਉਹ ਉਹਨਾਂ ਦੀ ਸੀਸੀਟੀਵੀ ਹੈਗੀ ਤੁਹਾਡੇ ਕੋਲ?
ਹਾਂਜੀ ਹੈਗੀ ਹੈ ਜੀ।
ਕਿੰਨੇ ਜਣੇ ਸੀਗੇ ਉਹ?
ਲਗਭਗ 25 ਤੋਂ 30 ਜਾਣੇ ਹੈਗੇ ਸੀ ਜੀ।
ਮਤਲਬ ਉਹ ਕਿੰਨੇ ਵਜੇ ਦਾ ਮਾਮਲਾ ਸੀਗਾ, ਕਿੰਨੇ ਵਜੇ ਆਉਂਦੇ ਆ?
ਸ਼ਾਮ ਨੂੰ 7 ਵਜੇ ਦਾ ਹੋਊਗਾ ਅੰਦਾਜ਼ਾ।
ਅੱਛਾ, ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ ਰੰਜਿਸ਼ ਸੀ ਜਾਂ ਗੁਰਦੁਆਰਾ ਸਾਹਿਬ ਨਾਲ ਜਾਂ ਕੋਈ ਗੱਲਬਾਤ ਪਹਿਲਾਂ ਵੀ ਕਦੇ ਹੋਈ ਹੈ?
ਦੇਖੋ ਜੀ, ਹੋਰ ਤੇ ਕਿਸੇ ਦੀ ਨਹੀਂ ਹੈ, ਇਸ ਬੰਦੇ ਨੇ ਤਾਂ ਕਾਫੀ ਵਾਰੀ ਸਾਡੇ ਨਾਲ ਹੋ ਚੁੱਕੀ ਹੈ ਜੀ, ਬਹੁਤ ਵਾਰੀ ਹੋ ਚੁੱਕੀ ਹੈ।
ਕੋਈ ਪਹਿਲਾਂ ਵੀ ਕਈ ਵਾਰੀ ਹੋਈ?
ਤੁਹਾਨੂੰ ਦੱਸਿਆ ਜੀ, ਜਦੋਂ ਅਸੀਂ ਨਗਰ ਕੀਰਤਨ ਕੱਢਦੇ ਆ ਨਾ, ਜਾਣ ਕੇ ਮੋਟਰਸਾਈਕਲ ਅੱਗੇ ਕਰ ਦਿੰਦਾ ਵੀ ਇਹ ਔਖੇ ਹੋ ਕੇ ਲੰਘਣ।
ਕਾਰਨ ਇਹਦਾ ਕੀ ਹੈਗਾ, ਕਿਉਂ ਇਦਾਂ ਕੀਤਾ ਜਾਂਦਾ ਵਾ?
ਇਹ ਦੇਖੋ ਜੀ, ਪਿੱਛੋਂ ਦੀ ਸਪੋਰਟ ਲੈ ਕੇ ਵੀ ਇਹ ਡਰਾਂਦਾ ਵੀ ਇਹ ਬੰਦੇ ਡਰੇ ਰਹਿਣ ਸਾਡੇ ਤੋਂ, ਪ੍ਰਵਾਸੀ ਹੋ ਕੇ ਸੋਚਦਾ ਵੀ ਅਸੀਂ ਇਹਨਾਂ ਨਾਲ ਧੱਕਾ ਕਰੀ ਜਾਈਏ। ਅਸਲ ਦੇ ਵਿੱਚ ਇਹ ਕਹਿੰਦਾ ਵੀ ਅਸੀਂ ਖੁੱਲਾ ਜੇ ਪਲਾਟ ਛੱਡ ਦਿੱਤਾ ਤੇ ਮੈਂ ਇਹਦੇ ਤੇ ਕਬਜ਼ਾ ਕਰ ਲਾਂ।
ਆ ਦੇਖੋ ਜੀ, ਉੱਪਰ ਤੁਸੀਂ ਵੀਡੀਓ ਬਣਾਓਗੇ, ਵਾਦਰਾ ਬਣਾਇਆ, ਉਹਦੇ ਉੱਤੇ ਬਨੇਰਾ ਕੌਣ ਚੱਕਦਾ? ਕਿਹੜੇ ਕਾਨੂੰਨ 'ਚ ਲਿਖਿਆ ਜੀ ਵਾਦਰਾ ਪਾ ਕੇ ਉੱਤੇ ਬਨੇਰਾ ਚੱਕੋ? ਕਿੰਨੇ ਅੱਜ ਤੱਕ ਪਾਇਆ? ਦੂਜੇ ਦੇ ਪਲਾਟ ਤੇ ਕੌਣ ਕਰਦਾ? ਜੇ ਗਲੀ ਵੀ ਹੈ, ਮੰਨ ਲਓ ਜੇ ਗਲੀ ਵੀ ਕਹਿੰਦਾ, ਤੇ ਗਲੀ ਦੇ ਉੱਤੇ ਕੌਣ ਵਾਦਰਾ ਕਰਕੇ ਬਨੇਰਾ ਚੱਕਦਾ ਜੀ?
ਜੀ, ਮੌਕੇ ਤੇ ਤੁਸੀਂ ਪੁਲਿਸ ਬੁਲਾਈ ਸੀ, ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਾਨੂੰ ਟਿੱਬਾ ਥਾਣਾ ਲੱਗਦਾ ਜੀ।
ਆਈ ਹੈ ਪੁਲਿਸ ਮੌਕੇ ਤੇ?
ਜਦੋਂ ਗੇਟ ਸਾਡਾ ਟੁੱਟਾ ਜੀ, ਇੱਕ ਵਾਰੀ PCR ਆਈ ਹੈ, ਉਸ ਤੋਂ ਬਾਅਦ ਹਾਲੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ? ਕੀ ਮੰਗ ਹੈ ਤੁਹਾਡੀ?
ਦੇਖੋ ਜੀ, ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ। ਪਹਿਲੇ ਤੇ ਉਹਨਾਂ ਤੋਂ ਆ ਕੇ ਮਾਫੀ ਮੰਗੇ, ਫਿਰ ਸੰਗਤ ਨੇ ਜੋ ਸਹਿਯੋਗ ਦਾ ਜੋ ਤੋੜ ਭੰਨ ਨੁਕਸਾਨ ਹੋਇਆ ਉਹ ਆਪੇ ਭਰੇ ਤੇ ਇੱਥੇ ਗੇਟ ਲਾਵੇ। ਜੇ ਨਹੀਂ ਕਰ ਸਕਦਾ, ਫਿਰ ਜੋ ਪ੍ਰਸ਼ਾਸਨ ਜਾਂ ਸਿੱਖ ਜਥੇਬੰਦੀਆਂ ਕਹਿਣਗੀਆਂ, ਅਸੀਂ ਉਹ ਮਨਜ਼ੂਰ ਸਮਝਾਂਗੇ।
ਬਿਲਕੁਲ। ਸੋ ਗੁਰਦੁਆਰਾ ਦੇ ਮੁਖੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਹੋਰ ਜਿਹੜੇ ਲੋਕ ਨੇ ਇਲਾਕੇ ਦੇ ਵਿੱਚ, ਉਹਨਾਂ ਨਾਲ ਜਾਣਕਾਰੀ ਲਵਾਂਗੇ। ਨਾਮ ਕੀ ਹੈਗਾ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਬਬਲੀ ਹੈ ਜੀ।
ਜੀ, ਇੱਥੇ ਖੜੇ ਹੋ ਤੁਸੀਂ ਇਕੱਠੇ ਹੋ ਕੇ, ਸਾਰਾ ਮਹੱਲਾ ਇਕੱਠਾ ਹੋ ਕੇ ਖੜਾ, ਕਾਰਨ ਕੀ ਹੈਗਾ, ਕਿਉਂ ਇਕੱਠਾ ਹੋਣਾ?
ਕਾਰਨ ਇਸ ਕਰਕੇ ਹੈ ਜੀ ਕਿ ਇਹ ਸਾਡੇ ਜਿਹੜਾ ਕਿ ਮੈਂਬਰ ਪੰਚਾਇਤ ਅਰਨ ਨਾਮ ਦਾ ਇੱਕ ਜੈਂਸ ਆ, ਇਸ ਨੇ ਸਾਨੂੰ ਮਤਲਬ ਗੁਰੂ ਘਰ ਨੂੰ ਬਹੁਤ ਟਾਰਗੇਟ ਕਰਦਾ ਆ ਰਿਹਾ, ਸ਼ੁਰੂ ਤੋਂ ਹੀ ਕਰਦਾ ਆ ਰਿਹਾ, ਹੁਣ ਨਹੀਂ। ਅਗਰ ਅਸੀਂ ਇੱਥੇ ਫੁੱਲ ਵੀ ਲਾ ਦਿੰਦੇ ਆ, ਕੋਈ ਬੂਟੇ ਵੀ ਲਾ ਦਿੰਦੇ ਆ, ਤਾਂ ਉਹ ਵੀ ਇਹ ਤੋੜ ਕੇ ਸੁੱਟ ਦਿੰਦੇ ਆ। ਗੰਦੇ ਦੇਖੋ ਪੈਪ ਇਹਨਾਂ ਨੇ ਗੁਰੂ ਘਰ ਦੇ ਮੂਹਰੇ ਪਾਈ ਹੋਈ ਆ, ਆਪਣੇ ਫਲੱਸ਼ ਦੇ ਜੋ ਵੀ ਹੈਗੇ ਆ, ਬਾਥਰੂਮ ਦੇ ਸਾਰੇ ਪਾਣੀ ਇਹਨਾਂ ਦਾ ਇੱਧਰ ਨੂੰ ਗੁਰੂ ਘਰ ਦੇ ਮੂਹਰੇ ਆਉਂਦਾ।
ਜਿਹੜਾ ਘਰ ਸੀਗਾ, ਜਿਹੜਾ ਤੁਸੀਂ ਆਰੋਪ ਲਗਾ ਰਹੇ ਹੋ ਜਿਹਦੇ ਉੱਤੇ, ਉਹਨਾਂ ਦਾ ਘਰ ਬਾਅਦ ਵਿੱਚ ਬਣਿਆ ਸੀਗਾ ਜਾਂ ਗੁਰਦੁਆਰਾ ਸਾਹਿਬ ਪਹਿਲਾਂ ਸੀ?
ਇਹ ਜੀ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਸੀਗਾ। ਗੁਰਦੁਆਰਾ 2004 ਦੇ ਵਿੱਚ ਜੀ ਬਣਿਆ ਇਹ। 2004 ਦੇ ਵਿੱਚ ਮੰਦਿਰ ਤੇ ਗੁਰਦੁਆਰਾ ਜਦੋਂ ਕਲੋਨੀ ਕੱਟੀ ਆ ਤਾਂ ਉਹਨਾਂ ਨੇ ਗੁਰਦੁਆਰਾ ਤੇ ਮੰਦਿਰ ਨੂੰ ਬਕਾਇਦਾ ਹੀ ਮਤਲਬ ਵਿੱਚ ਇੱਥੇ ਬਣਾਏ ਸੀਗੇ, ਵਿਨੋਦ ਸ਼ਰਮਾ ਜੀ ਔਰ ਗੁਰਮੁਖ ਸਿੰਘ, ਗੁਰਮੁਖ ਸਿੰਘ ਹੀ ਸੀਗਾ ਜਿਨ੍ਹਾਂ ਨੇ ਕਲੋਨੀ ਕੱਟੀ ਸੀਗੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਗੁਰਦੁਆਰਾ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਅੱਠਵੇਂ ਪਾਤਸ਼ਾਹ ਜੀ ਦਾ ਦਿੱਲੀ ਤੋਂ ਲਿਆ ਕੇ ਸਰੂਪ ਇੱਥੇ ਮਹਾਰਾਜ ਦਾ ਮਤਲਬ ਕਿ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਗਿਆ ਤੇ ਉਦੋਂ ਤੇ ਹੀ ਸਾਰੇ ਮਤਲਬ ਕਰਦੇ ਆ ਰਹੇ। ਪਰ ਇਹ ਜਦੋਂ ਦਾ ਇਹ ਇੱਥੇ ਆਇਆ, ਇਹਨੇ ਮਤਲਬ ਬਹੁਤ ਤੰਗ ਪਰੇਸ਼ਾਨ ਕੀਤਾ ਹੈ, ਗੁਰੂ ਘਰ ਨੂੰ ਜ਼ਿਆਦਾ ਟਾਰਗੇਟ ਕਰਦਾ ਔਰ ਸਾਰੇ ਇਹੀ ਇਕੱਲਾ ਆ, ਸਾਰਾ ਪਿੰਡ ਨਾਲ ਹੈ ਜੀ, ਸਾਰਾ ਪਿੰਡ। ਕੁਛ ਚੰਦ ਬੰਦੇ ਜਿਹੜੇ ਇਹਦੇ ਨੇ ਆਪਣੇ ਵੱਲ ਖਿੱਚੇ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਸਾਡੇ ਸਰਪੰਚ ਨਾਲ ਰਲ ਗਏ, ਸਰਪੰਚ ਸਾਹਿਬ ਖੁਦ ਨਾਲ ਆਏ ਆ ਔਰ ਪਹਿਲਾਂ 2 ਦਿਨ ਕਹਿ ਕੇ ਵੀ ਗਏ ਆ ਕਿ ਅਗਰ ਤੁਸੀਂ ਗੇਟ ਲਾਇਆ ਤਾਂ ਕਹਿੰਦਾ ਮੈਂ ਖੁਦ ਤੋੜ ਕੇ ਜਾਊਂਗਾ। ਉਹ ਖੁਦ ਕਹਿੰਦੇ ਕਹਿ ਕੇ ਗਿਆ ਵਾ, ਕਹਿ ਕੇ ਗਿਆ ਤਾਂ ਪਰ ਉਹਨੇ ਕਰਕੇ ਵੀ ਦਿਖਾਤਾ, ਪਰ ਉਹਨੂੰ ਨਹੀਂ ਸੀ ਕਰਨਾ ਚਾਹੀਦਾ ਕਿਉਂਕਿ ਉਹ ਮੋਤਵਰ ਸੀਗੇ।
ਪਰ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਕੀ ਲੱਗਦਾ ਨਹੀਂ ਹੈਗਾ ਕਿ ਅਗਰ ਇਹ ਪਲਾਟ ਹੈਗਾ ਵਾ ਜਾਂ ਪਲਾਟ ਇਹ ਕਿਸੇ ਨੂੰ ਵੇਚਿਆ ਗਿਆ ਜਾਂ ਗੁਰਦੁਆਰਾ ਸਾਹਿਬ ਦਾ ਪਲਾਟ ਹੈ ਜਾਂ ਗੁਰੂ ਘਰ ਦਾ ਪਲਾਟ ਹੈ, ਗਲੀ ਨਹੀਂ ਹੈਗੀ ਤੇ ਇਹਦੇ ਵਿੱਚ ਗੇਟ ਲਗਾਉਣਾ ਕਿਤੇ ਨਾ ਕਿਤੇ ਗਲਤ ਨਹੀਂ ਹੈਗਾ ਵਾ?
ਦੇਖੋ ਜੀ, ਜਿੰਨੇ ਵੀ ਅੱਗੇ ਇੱਥੋਂ ਤੁਸੀਂ ਗੇਟ ਤੋਂ ਅੰਦਰ ਐਂਟਰ ਹੋ ਜਾਓ, ਜਿੰਨੇ ਮਕਾਨ ਆ ਕਿ ਜੋ ਵੀ ਜੋ ਸਾਰਾ ਗੁਰੂ ਘਰ ਦਾ ਹੈ ਜੀ, ਤਾਂ ਇਹਨੂੰ ਰਸਤਾ ਹੀ ਗੁਰੂ ਘਰ ਨੂੰ ਹੀ ਜਾਂਦਾ ਹੈ।
ਕਿੰਨੀ ਕੁ ਜ਼ਮੀਨ ਹੈਗੀ ਗੁਰੂ ਘਰ ਦੀ?
ਗੁਰੂ ਘਰ ਦੀ ਆ ਦੇਖ ਕਿੰਨੀ ਹੈ, 1250 ਗਜ ਲੈ ਲਓ, ਕਿਉਂਕਿ ਵੈਸੇ ਇੱਥੋਂ ਗਲੀ ਤਾਂ ਹੈ ਹੀ ਨਹੀਂ, ਇੱਥੋਂ ਤਾਂ ਗਲੀ ਨਹੀਂ ਕਹਿ ਸਕਦੇ, ਗਲੀ ਮੰਦਿਰ ਤੋਂ ਆਉਂਦੀ ਕਿਉਂਕਿ ਮਕਾਨ ਉੱਧਰ ਬਣੇ ਹੋਏ ਆ। ਇੱਥੋਂ ਬਣੀ ਸੀ, ਇਹਨਾਂ ਨੇ ਵਿੱਚ ਆ ਦੋ ਮਕਾਨ ਬਣੇ ਆ, ਦੋ ਮਕਾਨ ਇਹਨਾਂ ਨੇ ਹੀ ਵਿੱਚ ਬਣਾਏ ਆ ਔਰ ਗਲੀ ਉਧਰੋਂ ਪਿੱਛੇ ਆਉਂਦੀ ਸੀਗੀ, ਇੱਥੋਂ ਦੀ ਗਲੀ ਦਾ ਕੋਈ ਮਸਲਾ ਹੀ ਨਹੀਂ ਹੈਗਾ, ਇਹ ਗੁਰੂ ਘਰ ਦਾ ਰਸਤਾ ਹੈ ਜੀ। ਹਾਂ, ਮੇਨ ਗੇਟ ਇੱਥੇ ਹੀ ਲੱਗਣਾ। ਤਾਂ ਅਸੀਂ ਇਹ ਚਾਹੁੰਦੇ ਆ ਕਿ ਅਗਰ ਇਹਨੇ ਗਲਤੀ ਕੀਤੀ ਆ, ਅਸੀਂ ਫਿਰ ਵੀ ਇਹਨੂੰ ਇਹ ਕਹਿੰਦੇ ਆ ਕਿ ਆ ਕੇ ਆਪਣੇ ਗੁਰੂ ਘਰ ਤੋਂ ਆ ਕੇ ਮਾਫੀ ਮੰਗੇ ਔਰ ਸੰਗਤ ਕੋ ਮਾਫੀ ਮੰਗੇ। ਅਗਰ ਨਹੀਂ ਹੋ ਫਿਰ ਅਸੀਂ ਜੋ ਵੀ ਹੋਊਗਾ ਅਸੀਂ ਆਪਣੇ ਕਾਰਵਾਈ ਕਰਾਂਗੇ।
ਬਿਲਕੁਲ, ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਜਿਹੜੇ ਲੋਕਾਂ ਵੱਲੋਂ ਇਹ ਕੀਤਾ ਗਿਆ ਜਾਂ ਜੋ ਸੀਗੇ ਉਹ ਇਸ ਟਾਈਮ ਕਿੱਥੇ ਨੇ ਤੇ ਕਿਉਂ ਕੀਤਾ ਜਾਂਦਾ ਵਾ, ਕਾਰਨ ਕੀ ਹੈਗਾ? ਪਹਿਲਾਂ ਵੀ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਵੀ ਉਹਦੇ ਵੱਲੋਂ ਜਿਹੜਾ ਪਹਿਲਾਂ ਵੀ ਇਦਾਂ ਦੇ ਸਟੈਪ ਜਿਹੜੇ ਚੱਕੇ ਗਏ ਨੇ, ਤੇ ਪਹਿਲਾਂ ਤੁਸੀਂ ਕਦੇ ਕੋਈ ਕੰਪਲੇਂਟ ਵਗੈਰਾ ਕਰਾਈ ਨਹੀਂ?
ਪਹਿਲਾਂ ਕਦੀ ਕੋਈ ਕੰਪਲੇਂਟ ਨਹੀਂ ਹੋਈ ਉਹਦੇ।
ਮੈਂ ਸਰ, ਮੇਰੇ ਨਾਲ ਗੱਲ ਕਰੋ।
ਜੀ।
ਪਹਿਲਾਂ ਇਹਨੇ ਜਦੋਂ ਕਿ ਵੋਟਾਂ ਸੀ, ਇਹ ਵੋਟਾਂ ਦੇ ਵਿੱਚ ਬਹੁਤ ਰਾਜਨੀਤੀ ਖਿਲਾਰਦਾ। ਉਸ ਟਾਈਮ ਢਿੱਲੋਂ ਸਾਹਿਬ ਆਏ ਸੀਗੇ। ਢਿੱਲੋਂ ਸਾਹਿਬ ਨਾਲ ਅਸੀਂ 5 ਮਿੰਟ ਗੱਲ ਕਰਨੀ ਸੀਗੀ। ਅਸੀਂ ਜਿੱਦਾਂ ਹੀ ਆਏ, ਇਹਨੇ ਕੀ ਕੀਤਾ ਜੀ, ਸਾਰਾ ਇਹਨੇ ਰੋਡ ਦੇ ਉੱਤੇ ਜਾਮ ਕਰਕੇ ਇਹਨੇ ਮੇਰੇ ਤੇ ਹਮਲਾ ਕੀਤਾ। ਇਹਨੇ ਤਾਂ ਇਹਦੇ ਬੇਟੇ ਨੇ ਪੂਰੀ ਪੰਚਾਇਤ ਦੇ ਵਿੱਚ ਮੇਰੇ ਤੇ ਹਮਲਾ ਕੀਤਾ। ਉਸ ਟਾਈਮ ਮੈਂ ਟਿੱਬੇ ਥਾਣੇ ਦੇ ਵਿੱਚ ਰਿਪੋਰਟ ਕਰਾਈ, ਚੰਡੀਗੜ੍ਹ ਮੈਂ ਇਹਨਾਂ ਤੇ ਪਰਚਾ ਕਰਾਇਆ। ਚੰਡੀਗੜ੍ਹ ਦਾ ਹਜੇ ਤੱਕ ਮੈਂ ਵਾਪਸ ਨਹੀਂ ਲਿਆ ਹੋਇਆ। ਥਾਣੇ ਦੇ ਵਿੱਚ 15 ਜਣਿਆਂ ਤੇ ਇਹਨਾਂ ਤੇ ਪਰਚੇ ਸੀਗੇ। ਉਸ ਟਾਈਮ ਇਹਨਾਂ ਨੇ ਇਹੀ ਹਰਮਿੰਦਰ ਸਿੰਘ ਭੰਬ ਸੀਗੇ, ਲੱਕੀ ਸਰਪੰਚ ਸੀ, ਸਾਰੇ ਸਭ ਦੀ ਨੌਲੇਜ ਵਿੱਚ ਇਹ ਗੱਲ।
ਹੁਣ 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 ਦੀ ਜੇਕਰ ਗੱਲ ਹੈ ਤੇ ਹੁਣ ਦੀ ਔਨ the spot ਕੀ ਮੰਗ ਹੈ ਤੁਹਾਡੀ?
ਹੁਣ ਦੀ ਵੀ ਇਹੀ ਆ ਜੀ, ਇਹ ਕੋ ਦੇਖੋ ਜਿੰਨੇ ਵੀ ਇਹਦੇ ਨਾਲ ਇਹਦੀ ਸਪੋਰਟ ਕਰ ਰਹੇ ਆ, ਮੈਂ ਜ਼ਿਆਦਾਤਰ ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਗਲਤ ਕਰ ਰਹੇ ਹੋ, ਚਾਹੇ ਉਹ ਸਰਪੰਚ ਸਾਹਿਬ ਆ, ਚਾਹੇ ਉਹ ਮੈਂਬਰ ਪੰਚਾਇਤ ਜੋ ਵੀ ਆ, ਕਿਉਂਕਿ ਸਾਡੇ ਨਾਲ ਕਰ ਲੋ ਗੱਲ ਵੱਖਰੀ ਆ, ਪਰ ਜਦ ਗੁਰੂ ਘਰ ਨਾਲ ਇਹਨਾਂ ਨੇ ਕੀਤੀ ਆ ਤੇ ਉੱਥੇ ਕੋਈ ਵੀ ਬਖਸ਼ਿਆ ਨਹੀਂ ਜਾਣਾ ਹੈਗਾ।
ਬਿਲਕੁਲ, ਜਿਹਨਾਂ ਵੱਲੋਂ ਇਹ ਕੀਤਾ ਗਿਆ ਵਾ, ਉਹ ਇਸ ਪੰਚਾਇਤ ਦੇ ਕੀ ਲੱਗਦੇ ਨੇ, ਇਸ ਮਹੱਲੇ ਦੇ ਵਿੱਚ ਕੀ ਹੈਗੇ?
ਇੱਕ ਮੈਂਬਰ ਪੰਚਾਇਤ ਹੈ, ਇੱਕ ਸਰਪੰਚ ਵੀ ਹੈ, ਇੱਕ ਐਕਸ ਸਰਪੰਚ ਆ।
ਨਹੀਂ ਸਰਪੰਚ, ਮੇਨ ਸਰਪੰਚ ਆ ਮੌਜੂਦਾ
ਹਾਂ,
ਤੇ ਇਹ ਜਿੰਦਾ ਤੁਸੀਂ ਘਰ ਕਹਿ ਰਹੇ ਹੋ ਕਿ ਘਰ ਦੇ ਨਾਲ ਗਲੀ ਹੈਗੀ ਹੈ, ਪਲਾਟ ਹੈਗਾ ਪਿਆ ਵਾ, ਤੇ ਉਹ ਕੌਣ ਹੈਗਾ ਮਹੱਲੇ ਦਾ?
ਦੋਨੋਂ
ਉਹ ਮੈਂਬਰ ਪੰਚਾਇਤ ਹੈ ਜੀ, ਹੋਰ ਕੀ।
ਉਹ ਮੈਂਬਰ।
ਹਾਂ
ਅੱਛਾ, ਅੰਦਰ ਵੀ ਕੋਈ ਭੰਨ ਤੋੜ ਕੀਤੀ ਗਈ ਕੋਈ ਇਦਾਂ?
ਹਾਂ, ਅੰਦਰ ਵੀ ਸ਼ੀਸ਼ਾ ਤੋੜਿਆ ਗਿਆ ਗੁਰੂ ਘਰ ਦੇ ਅੰਦਰ ਵੀ ਸੱਚਖੰਡ।
ਕੀ ਮੰਨਦੇ ਹੋ ਇਹਨੂੰ, ਕੀ ਮੰਨਦੇ ਹੋ ਇਹਨੂੰ?
ਇਹ ਬੇਅਦਬੀ ਮੰਨਦੇ ਅਸੀਂ ਗੁਰੂ ਘਰ ਦੀ। ਤੁਸੀਂ ਗੇਟ ਤੋੜਨਾ ਕੋਈ ਚੰਗੀ ਗੱਲ ਥੋੜ੍ਹਾ ਗੁਰੂ ਘਰ ਦਾ।
ਜੀ
ਹਾਂ, ਬਸ
ਆਹ ਦੇਖੋ ਜੀ।
ਆ। ਦੇਖੋ ਜੀ, ਬਾਬਾ ਜੀ ਦਾ ਬਾਣਾ ਵੀ ਉਦੋਂ ਪਾੜਿਆ ਗਿਆ ਜਦੋਂ।
ਬਿਲਕੁਲ, ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਇਸ ਟਾਈਮ।
ਬਾਣਾ ਵੀ ਪਾਲਿਆ ਬਾਬਾ ਜੀ ਦਾ। ਦੇਖੋ,
ਸਾਹਮਣੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਬਾਬਾ ਜੀ ਜਿਹੜੇ ਨੇ, ਗੁਰਦੁਆਰਾ ਦੇ ਮੁਖੀ ਜਿਹੜੇ ਨੇ, ਉਹਨਾਂ ਵੱਲੋਂ ਆਪਣਾ ਜਿਹੜਾ ਬਾਣਾ ਵਾ ਉਹ ਵੀ ਦਿਖਾਇਆ ਜਾ ਰਿਹਾ ਕਿ ਉਹ ਜਿਹੜੀ ਹੈ ਉਹਦੇ ਨਾਲ ਵੀ ਜਿਹੜੀ ਬੇਅਦਬੀ ਕੀਤੀ ਜਾਂਦੀ, ਉਹਨੂੰ ਵੀ ਪਾੜਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ। ਕਾਰਨ ਕੀ ਹੈਗਾ, ਕਿੱਦਾਂ ਕੁਝ ਹੋਇਆ ਇਹ? ਪਹਿਲਾਂ ਕੁਝ ਸੀਗਾ ਵੀ ਇਦਾਂ ਕਿ ਇਹ ਕੋਈ ਲੜਾਈ ਝਗੜਾ ਸੀਗਾ ਜਾਂ ਕਿੱਦਾਂ?
ਨਹੀਂ ਕੋਈ ਲੜਾਈ ਝਗੜਾ ਨਹੀਂ, ਇਹ ਸਾਡੇ ਨਾਲ ਬਸ ਉੱਦਾਂ ਹੀ ਗੁਰੂ ਘਰ ਦਾ ਦੋਖੀ ਹੈ। ਜਿਹਨੂੰ ਦੋਖੀ ਕਹਿੰਦੇ ਨਾ ਗੰਗੂ ਵਰਗੇ, ਉਹ ਨੇ ਮਸੰਦ ਨੇ ਜਿਹੜੇ ਗੁਰੂ ਘਰ ਨੂੰ ਹਮੇਸ਼ਾ ਇਹ ਨੀਵਾਂ ਹੀ ਦਿਖਾਉਣਾ ਚਾਹੁੰਦੇ ਆ। ਪਤਾ ਨਹੀਂ ਕੀ ਸੋਚ ਹੈ ਇਹਨਾਂ ਦੀ ਗੁਰੂ ਘਰ ਨਾਲ, ਕਿਹੜਾ ਇਹਨਾਂ ਨੂੰ ਵੈਰ ਹੈਗਾ, ਕਿਹੜਾ ਇਹਨਾਂ ਦੇ ਮਨ 'ਚ, ਉਹ ਅਸੀਂ ਨਹੀਂ ਜਾਣ ਸਕਦੇ, ਇਹਨਾਂ ਨੂੰ ਪਤਾ ਹੋਵੇ। ਉਹ
ਕੀ ਅਗਲਾ ਸਟੈਪ ਹੋਊਗਾ ਤੁਹਾਡਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਾਡਾ ਅਗਲਾ ਸਟੈਪ ਸਾਡਾ, ਜੇ ਸਾਨੂੰ ਪ੍ਰਸ਼ਾਸਨ ਕੋਈ ਨਹੀਂ ਸੁਣਨਗੇ, ਐਸਐਸਓ ਸਾਹਿਬ ਨਹੀਂ ਸੁਣਨਗੇ, ਅਸੀਂ ਸੀਪੀ ਸਾਹਿਬ ਕੋਲ ਜਾਵਾਂਗੇ, ਨਹੀਂ ਅਸੀਂ ਧਰਨੇ ਲਾਵਾਂਗੇ, ਜਥੇਬੰਦੀ ਆਉਣਗੇ, ਜੋ ਸਾਨੂੰ ਹੁਕਮ ਕਰਨਗੇ ਅਸੀਂ ਉਹ ਕਰਾਂਗੇ।
ਬਿਲਕੁਲ ਬਾਬਾ ਜੀ, ਅਗਲਾ ਸਟੈਪ ਕੀ ਹੈਗਾ ਤੁਹਾਡਾ, ਕੀ ਚਾਹੁੰਦੇ ਹੋਗੇ?
ਦੇਖੋ ਜੀ, ਅਸੀਂ ਚੱਲਣਾ ਸਿੱਖ ਜਥੇਬੰਦੀਆਂ ਦੇ ਨਾਲ, ਜੋ ਕਿ ਸਾਡੇ ਗੁਰੂ ਘਰਾਂ ਦੇ ਮਰਿਆਦਾ ਦੇ ਅਨੁਸਾਰ ਉਹਨਾਂ ਨੇ ਮੇਨ ਮੁਖੀ ਨੇ ਸਾਰੇ, ਜਿਹੜੇ ਵੀ ਜਥੇਬੰਦੀ ਨਿਹੰਗ ਸਿੰਘ ਨੇ ਜਾਂ ਤੇ ਉਹ ਜੋ ਆਣਗੇ, ਉਹਨਾਂ ਨੇ ਜੋ ਸਾਨੂੰ ਹੁਕਮ ਕਰਨਗੇ, ਅਸੀਂ ਉਹਨਾਂ ਦੇ ਹਿਸਾਬ ਨਾਲ ਚੱਲਾਂਗੇ ਜੀ।
ਜੀ ਬਿਲਕੁਲ। ਸੋ ਦੱਸ ਦਈਏ, ਪੋਡਾ ਕਲੋਨੀ ਗਲੀ ਨੰਬਰ 3 ਦੇ ਵਿੱਚ ਦਾ ਜਿਹੜਾ ਮਾਮਲਾ ਸੀਗਾ, ਜਿਨ੍ਹਾਂ ਦੇ ਉੱਤੇ ਆਰੋਪ ਲਗਾਏ ਜਾ ਰਹੇ ਸੀਗੇ ਬਤੌਰ ਸਰਪੰਚ ਤੇ ਬਤੌਰ ਜਿਹੜੇ ਪੰਚਾਇਤੀ ਮੈਂਬਰ ਸੀਗੇ ਅਰੁਣ, ਉਹ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਨਾਮ ਕੀ ਹੈਗਾ ਤੁਹਾਡਾ ਪੂਰਾ?
मेरा नाम अरुण कुमार है,
ਜੀ, ਤੁਸੀਂ ਉਸ ਪੰਚਾਇਤ ਦੇ ਕੀ ਲੱਗ?
मेंबर पंचायत हूँ,
ਅੱਛਾ, ਕਿਸ ਗਲੀ ਦੇ ਵਿੱਚ ਤੁਹਾਡਾ ਘਰ ਹੈਗਾ?
3 नंबर गली।
ਕੀ ਮਾਮਲਾ ਕੀ ਹੋਇਆ ਸੀਗਾ?
वो गली का मामला है।
वो गली कब्जा करना चाहते हैं धक्केशाही नाल। मैं बीडीओ साहब के पास दरखास्त भी दिया था। इन लोग को परसों बुलाए, कल बुलाए थे 10 बजे, ये लोग वहाँ नहीं गए। पीठ पीछे वो जाने के बजाय ये गेट लाने लग गए।
ਮਤਲਬ ਜਿਹੜਾ ਉਹ ਗੇਟ ਦਾ ਮੈਟਰ ਹੈ, ਗੇਟ ਕਿੰਦੇ ਵੱਲੋਂ ਤੋੜਿਆ ਜਾਂਦਾ, ਕਿਉਂ ਤੋੜਪਨ ਕੀਤੀ ਜਾਂਦੀ ਗੇਟ?
ये तो मैंने पता ही नहीं है सर कि कौन गेट तोड़ा है नहीं तोड़ा है। वो तो वो खुद जानते हैं कि मेरा गेट कौन तोड़ा है। वो खुद काम करके दूसरे को फंसा रहे हैं।
ਮਤਲਬ ਉਹ ਗੇਟ ਜਿਹੜਾ ਗੁਰਦੁਆਰਾ ਸਾਹਿਬ ਦੇ ਜਿਹੜਾ ਗੁਰਦੁਆਰਾ ਸਾਹਿਬ ਦਾ ਜ਼ਮੀਨ ਹੈ, ਉਸ ਜ਼ਮੀਨ ਦੇ ਵਿੱਚ ਹੈਗਾ ਵਾ ਗੇਟ ਜਾਂ ਉਹ ਗਲੀ ਦੇ ਵਿੱਚ ਹੈਗਾ?
एक गली के बीच हैगा।
ਉਹ ਪਲਾਟ ਨਹੀਂ ਹੈਗਾ?
नहीं जी, गली है, पूरा एल शेप गली हैगा।
ਉਹ ਗਲੀ ਹੈ। ਬਤੌਰ ਕਿੱਥੇ ਹੈਗਾ? ਕਾਗਜ਼ ਪੱਤਰ ਇਹਦੇ ਹੈਗੇ?
कागज ये हैगा जी,
ਇਹਦੇ ਵਿੱਚ ਕੀ ਹੈਗਾ?
15 फुट गली दक्षिण लिखा हुआ है, तो पश्चिम की तरफ 18 फुट हैगा जी। हाँ जी,
ਤੇ ਉਹ ਜਿਹੜੇ ਨਕਾਬਪੋਸ਼ ਜਾਂਦੇ ਨੇ, ਸੀਸੀਟੀਵੀ ਵੀਡੀਓ ਆਉਂਦੀ ਹੈ, ਉਹਦੇ ਵਿੱਚ ਕਿਹਾ ਜਾਂਦਾ ਤੁਹਾਡੇ ਉੱਤੇ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਤੁਸੀਂ ਪਹਿਲਾਂ ਵੀ ਇਹਦੇ ਕੋਈ ਵਿਵਾਦ ਵਗੈਰਾ ਕੀਤਾ ਸੀਗਾ ਤੇ ਹੁਣ ਉਸ ਤੋਂ ਬਾਅਦ ਕੱਲ੍ਹ ਦਾ ਜਿਹੜਾ ਮਾਮਲਾ ਸੀਗਾ ਕਿ ਗੇਟ ਨੂੰ ਤੋੜ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਅੰਦਰ ਵੀ ਜਾਇਆ ਜਾਂਦਾ ਹੈ ਤੇ ਬੇਅਦਬੀ ਵਗੈਰਾ ਵੀ ਕੀਤੀ ਜਾਂਦੀ ਹੈ, ਇੱਦਾਂ ਦਾ ਕੁਝ ਕੀ ਹੈ?
ऐसा कुछ भी नहीं है। हम लोग तो, आप लोग को लगता है कि मैं उनके सामने खड़ा हो सकता हूँ? उनके पास बाहर से बंदे बुला के मेरे को डराया धमकाया जा रहा है, इतना तक कि मेरे पाइप सारा तोड़ दिया गया लैटरिन बाथरूम का, और उधर क्या बोलता सेटर पे भी तलवार मारा गया है, तो पैर से मारा गया है पूरा, वो पूरा तोड़ने का कोशिश किया गया है।
ਜੀ। ਮਤਲਬ ਤੁਹਾਡੇ ਵੱਲੋਂ ਕੁਝ ਨਹੀਂ ਕੀਤਾ ਗਿਆ?
मेरे तरफ से कुछ नहीं किया गया है जी।
ਬਤੌਰ ਸਰਪੰਚ ਸਾਡੇ ਨਾਲ ਮੌਜੂਦ ਨੇ। ਸਰ, ਨਾਮ ਕੀ ਹੈਗਾ ਪੂਰਾ, ਕਿੱਥੇ ਦੇ ਸਰਪੰਚ?
ਭੁਪਿੰਦਰ ਸਿੰਘ ਰਾਜਾ, ਪਿੰਡ ਕੱਕਾ ਜੀ।
ਪਿੰਡ ਕੱਕਾ ਦੇ, ਪੋਡਾ ਕਲੋਨੀ ਨਾਲ ਹੀ
ਹਾਂ, ਪੋਡਾ ਕਲੋਨੀ ਆਪਣੇ ਵਿੱਚ ਹੀ ਅਟੈਚ ਆ ਜੀ। ਪੋਡਾ ਕਲੋਨੀ ਹੋਰ ਕਈ ਪ੍ਰਾਈਵੇਟ ਕਲੋਨੀਆਂ ਨਾਲ ਅਟੈਚ ਹੋਈਆਂ ਹੁਣ ਕੱਕੇ ਦੇ।
ਜੀ। ਕੀ ਹੈਗਾ ਵੈ ਉਸ ਕਲੋਨੀ ਦਾ ਮੈਟਰ ਕੀ ਹੈ, ਉਸ ਗੇਟ ਦਾ ਮੈਟਰ ਕੀ ਹੈ?
ਉਹ ਕਲੋਨੀ ਵਿੱਚ ਜੀ ਉਹ 20-25 ਸਾਲ ਪੁਰਾਣੀ ਗਲੀ ਆ, ਗੁਰਦੁਆਰਾ ਸਾਹਿਬ ਨੂੰ ਗਲੀ ਜਾਂਦੀ ਆ।
ਜੀ
ਗੁਰਦੁਆਰਾ ਸਾਹਿਬ ਦਾ ਗੇਟ ਪਿੱਛੇ ਆ, ਤੁਸੀਂ ਦੇਖਿਆ ਹੋਵੇ ਸ਼ਾਇਦ, ਗੇਟ ਲਾ ਕੇ ਇਹਨਾਂ ਨੇ ਅੰਦਰ ਰੱਖ ਲਿਆ ਨੀਲੇ ਰੰਗ ਦਾ ਗੇਟ, ਸਾਡੇ ਕੋਲ ਵੀਡੀਓ ਪਈ ਆ।
ਜੀ
ਮੇਨ ਤੇ ਬੂਟੇ ਲੱਗੇ ਹੋਏ ਆ। ਹਫ਼ਤਾ ਕੁ ਪਹਿਲਾਂ ਦੀ ਗੱਲ ਆ, ਸਾਡਾ ਪੰਚਾਇਤ ਮੈਂਬਰ ਹੀ ਅਰੁਣ ਕੁਮਾਰ, ਇਹ ਆਪਣਾ ਮਕਾਨ ਬਣਾ ਰਿਹਾ ਸੀ ਉੱਪਰ, ਜਿਹਨੇ ਵਾਧਰੇ ਉੱਪਰੋਂ ਇਹਨੇ ਕੰਧ ਸ਼ੁਰੂ ਕਰਤੀ, ਉਹ ਅਸੀਂ ਇਹਨੂੰ ਰੋਕਤਾ ਵੀ ਵਾਧਰੇ ਤੋਂ ਕੰਧ ਨਾ ਕਰ, ਕੰਧ ਤੋਂ ਕੰਧ ਚੱਕ ਲਾ।
ਜੀ।
ਉਹ ਅਸੀਂ ਰੋਕਤਾ, ਵਿੱਚ ਇਹ ਬੰਦਿਆਂ ਦੇ ਬੈਠੇ ਸੀ, ਅਸੀਂ ਕਿਹਾ ਤੁਸੀਂ ਗੇਟ ਨਹੀਂ ਲਾਣਾ। ਇਹਨਾਂ ਨੇ ਸਾਰੀ ਪੰਚਾਇਤ 'ਚ ਕਹਿਤਾ ਅਸੀਂ ਗੇਟ ਨਹੀਂ ਲਾਉਂਦੇ, ਲੇਕਿਨ ਇਹਨਾਂ ਨੇ ਜ਼ੁਬਾਨ ਦੀ ਕੋਈ ਵੈਲਿਊ ਨਹੀਂ ਕੀਤੀ ਹੈਗੀ। ਹਾਂ, ਗੇਟ ਲਾਉਣਾ ਸ਼ੁਰੂ ਕਰਤਾ ਇਹਨਾਂ ਨੇ।
ਮਤਲਬ ਉਹ ਜਿਹੜਾ ਜਿਸ ਜ਼ਮੀਨ ਦੇ ਵਿੱਚ ਗੇਟ ਲੱਗਾ ਸੀਗਾ ਉਹ ਬਤੌਰ ਗਲੀ ਹੈ, ਉਹ ਨਾ ਕਿ ਕੋਈ ਪਲਾਟ ਹੈ।
ਗਲੀ ਆ ਜੀ, ਗਲੀ ਆ ਜੀ, 20-25 ਸਾਲ ਪੁਰਾਣੀ ਗਲੀ ਆ। ਪੰਚਾਇਤ ਵੱਲੋਂ ਵਾਟਰ ਸਪਲਾਈ ਪਈ ਆ, ਉਹਦੇ ਵਿੱਚ ਪਾਈਪ ਸਾਰੀ ਪਈ ਹੋਈ ਐਲ ਸ਼ੇਪ 'ਚ।
ਤੇ ਇਹ ਗੇਟ ਕਿਹਦੇ ਵੱਲੋਂ ਲਗਾਇਆ ਜਾ ਰਿਹਾ ਸੀ?
ਇਹ ਗੇਟ ਜਿਹੜੇ ਨਿੱਜੀ ਟਰਸਟ ਜਿਹੜੀ ਬਣਾਈ ਆ ਉੱਥੇ ਗੁਰਦੁਆਰਾ ਸਾਹਿਬ ਦੀ ਨਾ ਉਹਨਾਂ ਨੇ ਜਿਹੜੀ, ਉਹਦੀ ਆੜ 'ਚ ਗੁਰਦੁਆਰਾ ਸਾਹਿਬ ਦਾ ਲੈ ਰਹੇ ਢਲਾਨ ਕਰਕੇ, ਉਹਦੇ ਕਰਕੇ ਗੁਰਦੁਆਰਾ ਸਾਹਿਬ ਦਾ ਮੁੱਦਾ ਬਣਾਇਆ ਜਾ ਰਿਹਾ। ਅਸੀਂ ਖੁਦ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਦੀ ਬੇਅਦਬੀ ਕਿਵੇਂ ਕਰ ਲਾਂਗੇ?
ਕੀ ਲੱਗਦਾ ਕਿ ਕੁਝ ਸੀਸੀਟੀਵੀ ਵੀਡੀਓ ਆਈ ਸੀਗੀ ਜਿਹਦੇ ਵਿੱਚ ਸੀਸੀਟੀਵੀ ਦੇ ਵਿੱਚ ਨਕਾਬਪੋਸ਼ ਸੀਗੇ ਕੁਝ ਲੋਕ, ਇੱਕ ਪਾਸੇ ਐਲੀਗੇਸ਼ਨ ਲਗਾਏ ਜਾ ਰਹੇ ਸੀਗੇ, ਨਾਲ ਕਿਹਾ ਜਾ ਰਿਹਾ ਕਿ ਸਰਪੰਚ ਵਿੱਚ ਰਲੇ ਹੋਏ ਨੇ, ਸੋ ਇਹਦਾ ਕੀ ਮੈਟਰ ਸਰ?
ਹਾਂ, ਅਸੀਂ ਆਪਣਾ ਖੁਦ ਹੀ ਇਹਨਾਂ ਦੇ ਬੰਦੇ ਆ ਜੀ, 2-3 ਦਿਨ ਤੋਂ ਉੱਥੇ ਤਿਆਰੀ ਕਰ ਰਹੇ, ਗੇਟ ਬਣਾਇਆ ਅੰਦਰ ਇਹਨਾਂ ਨੇ ਵੈਲਡਿੰਗ ਕਰਕੇ ਖੜਾ ਕਰਤਾ ਇਹਨਾਂ ਨੇ ਫਟਾਫਟ ਗੇਟ। ਅਸੀਂ ਤਾਂ ਉਦੋਂ ਵੀ ਪ੍ਰਸ਼ਾਸਨ ਨੂੰ ਬੁਲਾਇਆ, ਮੌਕੇ 'ਤੇ SHO ਸਾਹਿਬ ਆਏ ਆ, ਰੋਕਿਆ ਉਹਨਾਂ ਨੇ ਵੀ ਰੋਕੋ ਗੇਟ ਲਗਾਉਣ ਤੋਂ, ਉਹਨੇ ਰੋਕੇ ਆ, ਜੋ SHO ਸਾਹਿਬ ਗਏ ਆ ਫਿਰ ਗੇਟ ਖੜਾ ਕਰ ਲਿਆ ਮੁੜ ਕੇ।
ਤੁਹਾਡੇ ਵੱਲੋਂ ਕੀ ਹੁਣ ਆਸ਼ਵਾਸਨ ਦਿੱਤਾ ਜਾਂਦਾ ਹੈ ਇਸ ਪਰਿਵਾਰ ਨੂੰ, ਅਰੁਣ ਦੇ ਪਰਿਵਾਰ ਨੂੰ, ਤੇ ਨਾਲ ਜਿਹੜੇ ਲੋਕ ਉੱਥੇ ਹੈਗੇ ਨੇ ਉਹਨਾਂ ਨੂੰ ਕੀ ਕਹਿਣਾ, ਤੇ ਉਸ ਤੋਂ ਬਾਅਦ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਆ ਜੀ, ਇਸ ਤਾਂ ਕਹਿੰਦੇ ਪ੍ਰਸ਼ਾਸਨ ਆਵੇ ਉੱਥੇ ਦੇਖੇ ਦੁਬਾਰਾ ਮੌਕੇ ਤੇ ਫਿਰ ਵੀ ਗਲੀ ਆ, ਜੇ ਤਾਂ ਗਲੀ ਆ ਤਾਂ ਗਲੀ ਰਹਿਣ ਦੇ ਵਿੱਚ, ਜੇ ਉਹਨਾਂ ਦੀ ਨਿੱਜੀ ਜਗ੍ਹਾ ਵਾ ਤਾਂ ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਗੇਟ ਲਾ ਲੈਣ, ਆਪਣੇ ਕਾਗਜ਼ ਪੇਸ਼ ਕਰਨ ਉਹ ਵੀ ਆ ਕੇ। ਵੀਡੀਓ ਸਾਹਿਬ ਨੇ ਬੁਲਾਇਆ ਸੀ ਇਹਨਾਂ ਨੂੰ, ਆਪਣੇ ਕਾਗਜ਼ ਪੇਸ਼ ਕਰੋ, ਕਾਗਜ਼ ਜੇ ਤੁਹਾਡੇ ਹੈਗੇ ਆ ਉੱਥੇ, ਤੁਹਾਡੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਜਿਹਦੀ ਆ, ਅਸੀਂ ਨਾਲ ਖੜ੍ਹ ਕੇ ਕਰਾਵਾਂਗੇ।
ਬਿਲਕੁਲ, ਸੋ ਦੱਸ ਦਈਏ ਕਿ ਬਤੌਰ ਸਰਪੰਚ ਸਾਡੇ ਨਾਲ ਮੌਜੂਦ ਸੀਗੇ, ਪਰ ਪੰਚਾਇਤੀ ਮੈਂਬਰ ਜਿਹੜੇ ਅਰੁਣ ਸੀਗੇ, ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਲਗਾਏ ਜਾ ਰਹੇ ਸੀਗੇ, ਉਹ ਵੀ ਮੌਜੂਦ ਸੀਗੇ। ਉਹਨਾਂ ਦੀ ਗੱਲ ਜਿਹੜੀ ਜ਼ੁਬਾਨੀ ਤੁਸੀਂ ਸੁਣੀ, ਉਸ ਤੋਂ ਬਾਅਦ ਜੇਕਰ ਸਰਪੰਚ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਗੱਲ ਸੁਣੀ, ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਆਖਿਰਕਾਰ ਉਹ ਜਿਹੜਾ ਗੇਟ ਸੀਗਾ ਜਾਂ ਗਲੀ ਸੀ, ਕੀ ਮੈਟਰ ਹੈ, ਹਾਲੇ ਤੱਕ ਇਸ ਚੀਜ਼ ਦੀ ਜਿਹੜੀ ਹੈ ਪੂਰੇ ਤੌਰ ਤੇ ਜਿਹੜੀ ਕੋਈ ਤਰੀਕੇ ਦੀ ਜਿਹੜੀ ਪੁਸ਼ਟੀ ਨਹੀਂ ਹੋ ਸਕੀ ਵੀ ਉਹਦੇ ਉਹ ਗਲੀ ਹੈ, ਪਲਾਟ ਹੈ ਜਾਂ ਕੀ ਕਾਰਨ ਸੀਗਾ। ਪਰ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੁਝ ਜਿਹੜਾ ਇਨਵੈਸਟੀਗੇਸ਼ਨ ਕੀਤਾ ਗਿਆ, ਕੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ।
ਹਾਂ ਵੀ ਨਿਤਿਨ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਇੱਕ ਮੈਟਰ ਜਾਣਕਾਰੀ ਲੈਣੀ ਸੀਗੀ, Ludhiana ਦੇ ਪੋਡਾ ਕਲੋਨੀ ਦੇ ਗਲੀ ਨੰਬਰ 3 ਦਾ ਮਾਮਲਾ ਜਿਹੜਾ ਸੀਗਾ, ਉਹਦੇ ਬਾਰੇ ਜਾਣਕਾਰੀ ਲੈਣੀ ਸੀ।
ਹਾਂ
ਹੈਲੋ।
ਹਾਂ ਹਾਂ ਹਾਂ।
ਸਰ, ਕੀ ਮਾਮਲਾ ਕੀ ਹੋਇਆ ਸੀਗਾ ਉਹ?
ਇਹ ਗਲੀ ਸੀਗੀ, ਗੁਰਦੁਆਰੇ ਨੂੰ ਜਾਂਦੀ ਸੀ ਗਲੀ।
ਜੀ।
ਤੇ ਗਲੀ ਦੇ ਬਾਹਰ ਮਤਲਬ ਗਲੀ ਦੇ ਵਿੱਚ ਨਿਹੰਗ ਸਿੰਘ ਇਕੱਠੇ ਹੋ ਕੇ ਗੁਰਦੁਆਰੇ ਵਾਲਿਆਂ ਨਾਲ ਮਿਲ ਕੇ ਮਤਲਬ ਗੇਟ ਲਾ ਰਹੇ ਸੀ।
ਜੀ।
ਇਹਨਾਂ ਗੇਟ ਖੜਾ ਕਰ ਦਿੱਤਾ। ਜਦੋਂ ਮੁਹੱਲੇ ਦੇ ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ ਗੇਟ ਸੁੱਟ ਦਿੱਤਾ ਥੱਲੇ।
ਜੀ।
ਹਾਂ।
ਸਰ, ਜਿਹੜਾ ਉਹ ਗੇਟ ਸੀਗਾ ਉਹ ਗਲੀ ਦੇ ਵਿੱਚ ਸੀਗਾ ਜਾਂ ਪਲਾਟ ਦੇ ਵਿੱਚ ਸੀਗਾ?
ਉਹ ਗਲੀ ਦੇ ਵਿੱਚ।
ਅੱਛਾ ਸਰ, ਇੱਕ ਗੁਰੂ ਘਰ ਦੇ ਜਿਹੜੇ ਮੈਂਬਰ ਸੀਗੇ ਜਾਂ ਮੁਖੀ ਸੀਗੇ, ਉਹਨਾਂ ਵੱਲੋਂ ਜਿਹੜਾ ਇਲਜ਼ਾਮ ਲਗਾਏ ਜਾ ਰਹੇ ਸੀਗੇ ਕਿ ਪੰਚਾਇਤੀ ਮੈਂਬਰ ਇੱਕ ਸੀਗਾ ਅਰੁਣ ਦਾ ਨਾਮ ਲਿੱਤਾ ਜਾ ਰਿਹਾ ਸੀਗਾ। ਸਰ, ਕੀ ਮਾਮਲਾ ਸੀਗਾ ਇਹਨਾਂ ਦਾ?
ਜਿਹੜਾ ਅਰਨ ਆ, ਅਰਨ ਦਾ ਕੋਲ ਘਰ ਆ, ਨਾਲ ਗਲੀ ਦੇ ਨਾਲ ਘਰ ਆ।
ਜੀ।
ਉਹ ਕਹਿੰਦਾ ਸੀ ਮੈਂ ਗਲੀ ਤੇ ਗੇਟ ਨਹੀਂ ਲੱਗਣ ਦੇਣਾ, ਅਰਨ ਜਿਹੜਾ ਮੈਂਬਰ ਪੰਚਾਇਤ ਆ।
ਠੀਕ ਹੈ।
ਹਾਂ।
ਤੇ ਸਰ, ਇਹਦੇ ਵਿੱਚ ਗੇਟ ਕਿਹਦੇ ਵੱਲੋਂ ਤੋੜਿਆ ਗਿਆ ਵਾ?
ਗੇਟ ਜਦੋਂ ਗਲੀ 'ਚ ਲਾਇਆ ਤੇ ਜੇ ਗਲੀ ਦੇ ਲੋਕ ਸੀ ਕਲੋਨੀ ਵਾਲੇ, ਉਹਨਾਂ ਨੇ ਮਤਲਬ ਇਹਨਾਂ ਨੇ ਖੜਾ ਕੀਤਾ ਗੇਟ, ਉਹਨਾਂ ਨੇ ਆ ਕੇ ਸੁੱਟ ਦਿੱਤਾ ਥੱਲੇ।
ਜੀ। ਜੀ। ਠੀਕ ਹੈ ਸਰ, ਕੀ ਕਾਰਵਾਈ ਕੀਤੀ ਜਾਊਗੀ? ਕੀ ਦੋਨੋਂ ਲੋਕਾਂ ਨੂੰ ਕੀ ਇਨਸਾਫ ਦਿੱਤਾ ਜਾਊਗਾ, ਪੰਚਾਇਤ ਮੈਂਬਰ ਨੂੰ ਤੇ ਗੁਰੂ ਘਰ ਨੂੰ?
ਕਾਰਵਾਈ ਇਹਦੇ ਵਿੱਚ ਵੀਡੀਓ ਸਾਹਿਬ ਦੇ ਨਾਲ ਡਿਸਕਸ ਕਰ ਰਹੇ ਆ ਮਾਮਲਾ ਵੀ ਇਹ ਜਗ੍ਹਾ ਗਲੀ ਦੀ ਆ ਜਾਂ ਪਲਾਟ ਦੀ ਆ।
ਜੀ। ਜੀ।
ਜੇ ਉਹਨਾਂ ਨੇ ਕਿਹਾ ਵੀ ਗਲੀ ਦੀ ਜਗ੍ਹਾ, ਫਿਰ ਗੇਟ ਲਾਉਣ ਵਾਲਿਆਂ ਤੇ ਕਾਰਵਾਈ ਕੀਤੀ ਜਾਏਗੀ ਗਲੀ ਤੇ ਕਬਜ਼ਾ ਕਰਨ ਦੀ।
ਠੀਕ ਹੈ।
ਹਾਂਜੀ।
ਇਹ ਆਉਣ ਵਾਲਾ ਸਮੇਂ ਦੇ ਵਿੱਚ ਪਤਾ ਲੱਗੂਗਾ ਵੀ ਕੀ ਹੈਗਾ ਵਾ।
ਹਾਂ, ਵੀਡੀਓ ਸਾਹਿਬ ਤੋਂ ਰਿਪੋਰਟ ਲਵਾਂਗੇ ਵੀ ਉਹ ਦੱਸਣਗੇ ਵੀ ਗਲੀ ਇਹ ਗਲੀ ਆ ਜਾਂ ਪਲਾਟ ਆ।
ਠੀਕ ਹੈ sir, thank you, thank you so much.
Okay okay.
ਬਿਲਕੁਲ, ਸੋ ਦੱਸ ਦਈਏ ਕਿ ਗੁਰਦੁਆਰਾ ਦੇ ਮੁਖੀ ਮੌਜੂਦ ਸੀਗੇ, ਜਿਹੜੇ ਲੋਕ ਸੀਗੇ ਇਲਾਕੇ ਦੇ, ਉਹ ਵੀ ਮੌਜੂਦ ਸੀਗੇ। ਮੇਰੇ ਪਿੱਛੇ ਆ ਤਸਵੀਰ ਜਿਹੜੀ ਦੇਖ ਸਕਦੇ ਹੋ ਕਿ ਇੱਕ ਪਾਸੇ ਕਿਹਾ ਜਾਂਦਾ ਵਾ ਕਿ ਇੱਕ ਜਿਹੜਾ ਪਲਾਟ ਸੀਗਾ, ਗੁਰਦੁਆਰਾ ਸਾਹਿਬ ਦਾ ਪਲਾਟ ਸੀਗਾ, ਤੇ ਉਸ ਤੋਂ ਬਾਅਦ ਗੁਰੂ ਘਰ ਨੂੰ ਜਾਣ ਵਾਲਾ ਪਲਾਟ, ਜਿਹਦੇ ਉੱਤੇ ਗੇਟ ਜਿਹੜਾ ਲਗਾਇਆ ਜਾਂਦਾ ਤੇ ਉਸ ਤੋਂ ਬਾਅਦ ਗੇਟ ਨੂੰ ਜਿਹੜਾ ਤੋੜ ਦਿੱਤਾ ਜਾਂਦਾ। ਹਾਲਾਂਕਿ ਦੇਖ ਸਕਦੇ ਹੋ ਕਿ ਕਿਸ ਤਰੀਕੇ ਕਾਫੀ ਮਜ਼ਬੂਤੀ ਦੇ ਨਾਲ ਜਿਹੜਾ ਗੇਟ ਹੈ ਉਹ ਲਗਾਇਆ ਜਾਂਦਾ ਤੇ ਉਸ ਤੋਂ ਬਾਅਦ ਗੇਟ ਨੂੰ ਤੋੜਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾਂਦੀ ਤਾਂ ਉਸ ਤੋਂ ਬਾਅਦ ਇਹਨੂੰ ਤੋੜ ਵੀ ਦਿੱਤਾ ਜਾਂਦਾ ਹੈ। ਪਰ ਦੱਸ ਦਈਏ ਕਿ ਜੇਕਰ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ ਤੇ ਜਦੋਂ ਇਸ ਇਲਾਕੇ ਦੇ ਵਿੱਚ ਗੱਲਬਾਤ ਕੀਤੀ, ਉਹਨਾਂ ਵੱਲੋਂ ਕਹਿਣਾ ਹੈ ਕਿ ਪੁਲਿਸ ਤੇ ਪੀਸੀਆਰ ਜਿਹੜੀ ਇੱਥੇ ਆਈ ਸੀਗੀ ਮੌਕਾ ਦੇਖਣ, ਪਰ ਹੁਣ ਤੱਕ ਦੇ ਵਿੱਚ ਜਿਹੜੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪਰ ਮੰਗ ਲਗਾਤਾਰ ਕਾਰਵਾਈ ਦੀ ਕੀਤੀ ਜਾ ਰਹੀ ਹੈ। ਹੁਣ ਆਉਣ ਵਾਲਾ ਸਮਾਂ ਦੱਸੂਗਾ ਤੇ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ ਕਿ ਕੀ ਕੁਝ ਜਿਹੜੀ ਆ ਕਾਰਵਾਈ ਕੀਤੀ ਜਾਂਦੀ ਹੈ ਤੇ ਕੀ ਕੁਝ ਇਨਸਾਫ ਜਿਹੜਾ ਦਿੱਤਾ ਜਾਂਦਾ ਹੈ।